ਦੇਖ ਰਹੇ ਹੋ dainik savera ਟੀਵੀ। ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਗੁ- ਅਹ ਗੁਰਦੀਪ ਸਿੰਘ ਰੰਧਾਵਾ ਐਮਐਲਏ ਸਾਹਿਬ ਕੋਲ ਮੌਜੂਦ ਹਾਂ। ਉਹਨਾਂ ਨਾਲ ਗੱਲਬਾਤ ਕਰਨੀ ਹੈ ਦੀਵਾਲੀ ਨੂੰ ਲੈ ਕੇ ਕੀ ਅਹ, ਲ- ਅਹ, ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਪ੍ਰਬੰਧ ਆ ਔਰ ਆਤਿਸ਼ਬਾਜ਼ੀ ਤੋਂ ਰਹਿਤ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਅਹ ਦੀਵਾਲੀ ਦਾ ਤਿਉਹਾਰ ਆ, ਉਹ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਮੈਂ ਦੀਵਾਲੀ ਦੇ ਸ਼- ਸ਼ੁਭ ਅਵਸਰ ਤੇ ਸਭ ਨੂੰ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਕਿ ਇਸ ਦਿਨ ਤੇ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ 'ਚ ਬਵੰਜਾ ਰਾਜਿਆਂ ਨੂੰ ਮੁਕਤ ਕਰਾ ਕੇ ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕਰਾ ਕੇ ਆਏ ਸੀਗੇ ਤੇ ਸ੍ਰੀ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਤਾਂ ਇਸ ਦਿਨ ਤੇ ਆਏ ਸੀਗੇ। ਉਸ ਖੁਸ਼ੀ ਵਿੱਚ ਹਿੰਦੂ ਤੇ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਮੰਨਿਆ ਜਾਂਦਾ ਹੈ, ਬੰਦੀ ਛੋੜ ਦਿਵਸ ਨੂੰ ਕਿਹਾ ਜਾਂਦਾ ਹੈ। ਉਹਦੀ ਖੁਸ਼ੀ 'ਚ ਸੰਗਤਾਂ ਨੇ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ। ਤਾਂ ਮੈਂ ਸਾਰਿਆਂ ਨੂੰ ਕਹਿੰਦਾ ਕਿ ਆਤਿਸ਼ਬਾਜ਼ੀ ਜਿਹੜੀ ਆ, ਉਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ, ਇਸ ਕਰਕੇ green diwali ਜਿਹੜੀ ਉਹ ਮਨਾਉਣੀ ਚਾਹੀਦੀ ਆ। ਤਾਂ ਮੈਂ ਆਪਣੇ ਵੱਲੋਂ ਦੁਬਾਰਾ ਸਾਰੇ ਹਿੰਦੂ, ਸਿੱਖ ਸਾਰਿਆਂ ਨੂੰ ਇਸ ਦੀਵਾਲੀ ਤੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਅਹ ਸਰ, ਜਿਵੇਂ ਆਤਿਸ਼ਬਾਜ਼ੀ ਨੂੰ ਲੈ ਕੇ ਕਾਫੀ ਲੋਕਾਂ ਨੇ ਘਰਾਂ 'ਚ ਕਈਆਂ ਨੇ ਸਟੋਰ ਕੀਤੀ ਜਾਂ ਅ, ਬਾਜ਼ਾਰਾਂ ਦੇ ਵਿੱਚ ਇਸ ਵਾਰ ਜਿਹੜੀ ਮਨਾਹੀ ਹੈ ਸਰਕਾਰ ਵੱਲੋਂ, ਉਹ ਕਿੱਥੇ ਕਿਵੇਂ ਉਹਨਾਂ ਨੂੰ ਕਿੱਥੇ ਲਗਾਉਣੀ ਚਾਹੀਦੀ ਹੈ ਔਰ ਕਿਹੜੀ ਡਾਇਰੈਕਸ਼ਨ ਦੇ ਹਿਸਾਬ ਨਾਲ?
ਦੇਖੋ, ਜਿਹੜੀ ਦੀਵਾਲੀ ਆ, ਲੋਕਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਐਸਡੀਐਮ ਸਾਹਿਬ ਤੋਂ ਕਿ ਕਿਸੇ ਖੁੱਲ੍ਹੀ ਜਗ੍ਹਾ ਤੇ ਸਟਾਲ ਜਿਹੜੇ ਉਹ ਦੀਵਾਲੀ ਤੇ ਲਾ ਕੇ ਸ਼ਹਿਰ ਤੋਂ ਬਾਹਰ ਜਿੱਥੇ ਆਬਾਦੀ ਨਾ ਹੋਵੇ ਉੱਥੇ ਲਾਉਣਾ ਕਿ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਬਚ ਸਕੇ। ਇਸ ਕਰਕੇ ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੇ ਵੀ ਹੈਗੇ ਉਹ ਪਰਮਿਸ਼ਨ ਲੈ ਕੇ ਆਪਣੇ ਪਟਾਕੇ ਜਿਹੜੇ ਉਹ। ਡੇਰਾ ਬਾਬਾ ਨਾਨਕ ਸਿੱਖ ਤੇ ਇਸ ਵਾਰ ਕਾਹਦੀ ਦੀਵਾਲੀ ਆ? ਸਾਰਿਆਂ ਨੂੰ ਪਤਾ ਕਿ ਪਿਛਲੀ ਹੜ੍ਹਾਂ ਦੇ ਦੌਰਾਨ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡਾਂ ਦਾ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਫਸਲ ਮਾਰੀ ਗਈ ਹੈ। ਘਰ 'ਚ ਪੈਸਾ ਹੋਵੇ ਤਾਂ ਦੀਵਾਲੀ ਹੁੰਦੀ ਆ, ਤੇ ਜੇ ਘਰਾਂ ਦੇ ਹਾਲਾਤ ਹੀ ਇਸ ਤਰ੍ਹਾਂ ਦੇ, ਫਿਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੀਵਾਲੀ ਤੋਂ ਪਹਿਲਾਂ ਜਿਹੜਾ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀਗਾ, ਉਹ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਿੰਡਾਂ 'ਚ ਜਾ ਕੇ ਉਹਨਾਂ ਪਿੰਡਾਂ 'ਚ ਇੱਕ ਉਹਨਾਂ ਦੇ ਲੈ ਖਾਤੇ ਲੈ ਕੇ ਕੋਸ਼ਿਸ਼ ਕੀਤੀ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਪੈ ਜਾਣ ਔਰ ਦੀਵਾਲੀ ਲੋਕੀ ਆਪਣੀ ਖੁਸ਼ੀ ਨਾਲ ਤਿਉਹਾਰ ਜਿਹੜਾ ਮਨਾ ਸਕਣ।
ਅ, ਬਿਲਕੁਲ ਜੀ, ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਆਮ ਆਦਮੀ ਸਰਕਾਰ ਵੱਲੋਂ ਦੀਵਾਲੀ ਦੇ ਗਿਫਟ ਜਿਹੜੇ ਆਪਾਂ ਕਿਸਾਨਾਂ ਨੂੰ, ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਇਹ ਕਰ ਸਕਦੇ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀਹ ਹਜ਼ਾਰ ਦਾ ਮੁਆਵਜ਼ਾ ਦੇ ਕੇ ਪੂਰਾ ਕੀਤਾ। dainik savera ਟੀਵੀ। ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਗੁ- ਅਹ ਗੁਰਦੀਪ ਸਿੰਘ ਰੰਧਾਵਾ ਐਮਐਲਏ ਸਾਹਿਬ ਕੋਲ ਮੌਜੂਦ ਹਾਂ। ਉਹਨਾਂ ਨਾਲ ਗੱਲਬਾਤ ਕਰਨੀ ਹੈ ਦੀਵਾਲੀ ਨੂੰ ਲੈ ਕੇ ਕੀ ਅਹ, ਲ- ਅਹ, ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਪ੍ਰਬੰਧ ਆ ਔਰ ਆਤਿਸ਼ਬਾਜ਼ੀ ਤੋਂ ਰਹਿਤ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਅਹ ਦੀਵਾਲੀ ਦਾ ਤਿਉਹਾਰ ਆ, ਉਹ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਮੈਂ ਦੀਵਾਲੀ ਦੇ ਸ਼- ਸ਼ੁਭ ਅਵਸਰ ਤੇ ਸਭ ਨੂੰ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਕਿ ਇਸ ਦਿਨ ਤੇ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ 'ਚ ਬਵੰਜਾ ਰਾਜਿਆਂ ਨੂੰ ਮੁਕਤ ਕਰਾ ਕੇ ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕਰਾ ਕੇ ਆਏ ਸੀਗੇ ਤੇ ਸ੍ਰੀ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਤਾਂ ਇਸ ਦਿਨ ਤੇ ਆਏ ਸੀਗੇ। ਉਸ ਖੁਸ਼ੀ ਵਿੱਚ ਹਿੰਦੂ ਤੇ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਮੰਨਿਆ ਜਾਂਦਾ, ਬੰਦੀ ਛੋੜ ਦਿਵਸ ਨੂੰ ਕਿਹਾ ਜਾਂਦਾ। ਉਹਦੀ ਖੁਸ਼ੀ 'ਚ ਸੰਗਤਾਂ ਨੇ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ। ਤਾਂ ਮੈਂ ਸਾਰਿਆਂ ਨੂੰ ਕਹਿੰਦਾ ਕਿ ਆਤਿਸ਼ਬਾਜ਼ੀ ਜਿਹੜੀ ਆ ਉਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ, ਇਸ ਕਰਕੇ green diwali ਜਿਹੜੀ ਉਹ ਮਨਾਉਣੀ ਚਾਹੀਦੀ ਆ। ਤਾਂ ਮੈਂ ਆਪਣੇ ਵੱਲੋਂ ਦੁਬਾਰਾ ਸਾਰੇ ਹਿੰਦੂ ਸਿੱਖ ਸਾਰਿਆਂ ਨੂੰ ਇਸ ਦੀਵਾਲੀ ਤੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਅ, ਸਰ, ਜਿਵੇਂ ਆਤਿਸ਼ਬਾਜ਼ੀ ਨੂੰ ਲੈ ਕੇ ਕਾਫੀ ਲੋਕਾਂ ਨੇ ਘਰਾਂ 'ਚ ਕਈਆਂ ਨੇ ਸਟੋਰ ਕੀਤੀ ਜਾਂ ਅ, ਬਾਜ਼ਾਰਾਂ ਦੇ ਵਿੱਚ ਇਸ ਵਾਰ ਜਿਹੜੀ ਮਨਾਹੀ ਹੈ ਸਰਕਾਰ ਵੱਲੋਂ, ਉਹ ਕਿੱਥੇ ਕਿਵੇਂ ਉਹਨਾਂ ਨੂੰ ਕਿੱਥੇ ਲਗਾਉਣੀ ਚਾਹੀਦੀ ਹੈ ਔਰ ਕਿਹੜੀ ਡਾਇਰੈਕਸ਼ਨ ਦੇ ਹਿਸਾਬ ਨਾਲ?
ਦੇਖੋ, ਜਿਹੜੀ ਦੀਵਾਲੀ ਆ, ਲੋਕਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਐਸਡੀਐਮ ਸਾਹਿਬ ਤੋਂ ਕਿ ਕਿਸੇ ਖੁੱਲ੍ਹੀ ਜਗ੍ਹਾ ਤੇ ਸਟਾਲ ਜਿਹੜੇ ਉਹ ਦੀਵਾਲੀ ਤੇ ਲਾ ਕੇ ਸ਼ਹਿਰ ਤੋਂ ਬਾਹਰ ਜਿੱਥੇ ਆਬਾਦੀ ਨਾ ਹੋਵੇ ਉੱਥੇ ਲਾਉਣਾ ਕਿ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਬਚ ਸਕੇ। ਇਸ ਕਰਕੇ ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੇ ਵੀ ਹੈਗੇ ਉਹ ਪਰਮਿਸ਼ਨ ਲੈ ਕੇ ਆਪਣੇ ਪਟਾਕੇ ਜਿਹੜੇ। ਡੇਰਾ ਬਾਬਾ ਨਾਨਕ ਸਿੱਖ ਤੇ ਇਸ ਵਾਰ ਕਾਹਦੀ ਦੀਵਾਲੀ ਆ? ਸਾਰਿਆਂ ਨੂੰ ਪਤਾ ਕਿ ਪਿਛਲੀ ਹੜ੍ਹਾਂ ਦੇ ਦੌਰਾਨ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡਾਂ ਦਾ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਫਸਲ ਮਾਰੀ ਗਈ ਹੈ। ਘਰ 'ਚ ਪੈਸਾ ਹੋਵੇ ਤਾਂ ਦੀਵਾਲੀ ਹੁੰਦੀ ਆ, ਤੇ ਜੇ ਘਰਾਂ ਦੇ ਹਾਲਾਤ ਹੀ ਇਸ ਤਰ੍ਹਾਂ ਦੇ, ਫਿਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੀਵਾਲੀ ਤੋਂ ਪਹਿਲਾਂ ਜਿਹੜਾ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀਗਾ, ਉਹ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਿੰਡਾਂ 'ਚ ਜਾ ਕੇ ਉਹਨਾਂ ਪਿੰਡਾਂ 'ਚ ਉਹਨਾਂ ਦੇ ਲੈ ਖਾਤੇ ਲੈ ਕੇ ਕੋਸ਼ਿਸ਼ ਕੀਤੀ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਪੈ ਜਾਣ ਔਰ ਦੀਵਾਲੀ ਲੋਕੀ ਆਪਣੀ ਖੁਸ਼ੀ ਨਾਲ ਤਿਉਹਾਰ ਜਿਹੜਾ ਮਨਾ ਸਕਣ।
ਅ, ਬਿਲਕੁਲ ਜੀ, ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਆਮ ਆਦਮੀ ਸਰਕਾਰ ਵੱਲੋਂ ਦੀਵਾਲੀ ਦੇ ਗਿਫਟ ਜਿਹੜੇ ਆਪਾਂ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਇਹ ਕਰ ਸਕਦੇ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀਹ ਹਜ਼ਾਰ ਦਾ ਮੁਆਵਜ਼ਾ ਦੇ ਕੇ ਪੂਰਾ ਕੀਤਾ। dainik savera ਟੀਵੀ, ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਅ, ਗੁਰਦੀਪ ਸਿੰਘ ਰੰਧਾਵਾ ਐਮਐਲਏ ਸਾਹਿਬ ਕੋਲ ਮੌਜੂਦ ਹਾਂ। ਉਹਨਾਂ ਨਾਲ ਗੱਲਬਾਤ ਕਰਨੀ ਹੈ ਦੀਵਾਲੀ ਨੂੰ ਲੈ ਕੇ ਕੀ ਅ, ਲ- ਅ, ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਪ੍ਰਬੰਧ ਆ ਔਰ ਆਤਿਸ਼ਬਾਜ਼ੀ ਤੋਂ ਰਹਿਤ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਦੀਵਾਲੀ ਦਾ ਤਿਉਹਾਰ ਆ, ਉਹ ਕਿਵੇਂ ਦੇਖ ਰਹੇ ਹੋ ਇਹ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਮੈਂ ਦੀਵਾਲੀ ਦੇ ਇਸ ਸ਼ੁਭ ਅਵਸਰ ਤੇ ਸਭ ਨੂੰ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਕਿ ਇਸ ਦਿਨ ਤੇ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ 'ਚ ਬਵੰਜਾ ਰਾਜਿਆਂ ਨੂੰ ਮੁਕਤ ਕਰਾ ਕੇ ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕਰਾ ਕੇ ਆਏ ਸੀਗੇ ਤੇ ਸ੍ਰੀ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਤਾਂ ਇਸ ਦਿਨ ਤੇ ਆਏ ਸੀਗੇ। ਉਸ ਖੁਸ਼ੀ ਵਿੱਚ ਹਿੰਦੂ ਤੇ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਮੰਨਿਆ ਜਾਂਦਾ, ਬੰਦੀ ਛੋੜ ਦਿਵਸ ਨੂੰ ਕਿਹਾ ਜਾਂਦਾ। ਉਹਦੀ ਖੁਸ਼ੀ 'ਚ ਸੰਗਤਾਂ ਨੇ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ। ਤਾਂ ਮੈਂ ਸਾਰਿਆਂ ਨੂੰ ਕਹਿੰਦਾ ਕਿ ਆਤਿਸ਼ਬਾਜ਼ੀ ਜਿਹੜੀ ਆ ਉਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ, ਇਸ ਕਰਕੇ green diwali ਜਿਹੜੀ ਉਹ ਮਨਾਉਣੀ ਚਾਹੀਦੀ ਆ।
ਤਾਂ ਮੈਂ ਆਪਣੇ ਵੱਲੋਂ ਦੁਬਾਰਾ ਸਾਰੇ ਹਿੰਦੂ, ਸਿੱਖ ਸਾਰਿਆਂ ਨੂੰ ਇਸ ਦੀਵਾਲੀ ਤੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਅ, ਸਰ, ਜਿਵੇਂ ਅਸਤਬਾਜ਼ੀ ਨੂੰ ਲੈ ਕੇ ਕਾਫੀ ਲੋਕਾਂ ਨੇ ਘਰਾਂ 'ਚ ਕਈਆਂ ਨੇ ਸਟੋਰ ਕੀਤੀ ਜਾਂ ਅ, ਬਾਜ਼ਾਰਾਂ ਦੇ ਵਿੱਚ ਇਸ ਵਾਰ ਜਿਹੜੀ ਮਨਾਹੀ ਹੈ ਸਰਕਾਰ ਵੱਲੋਂ, ਉਹ ਕਿੱਥੇ ਕਿਵੇਂ ਉਹਨਾਂ ਨੂੰ ਕਿੱਥੇ ਲਗਾਉਣੀ ਚਾਹੀਦੀ ਹੈ ਔਰ ਕਿਹੜੀ ਡਾਇਰੈਕਸ਼ਨ ਦੇ ਹਿਸਾਬ ਨਾਲ?
ਦੇਖੋ, ਜਿਹੜੀ ਦੀਵਾਲੀ ਆ, ਲੋਕਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਐਸਡੀਐਮ ਸਾਹਿਬ ਤੋਂ ਕਿ ਕਿਸੇ ਖੁੱਲੀ ਜਗ੍ਹਾ ਤੇ ਸਟਾਲ ਜਿਹੜੇ ਉਹ ਦੀਵਾਲੀ ਤੇ ਲਾ ਕੇ ਸ਼ਹਿਰ ਤੋਂ ਬਾਹਰ ਜਿੱਥੇ ਆਬਾਦੀ ਨਾ ਹੋਵੇ ਉੱਥੇ ਲਾਉਣਾ, ਕਿ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਬਚ ਸਕੇ। ਇਸ ਕਰਕੇ ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੇ ਵੀ ਹੈਗੇ ਉਹ ਪਰਮਿਸ਼ਨ ਲੈ ਕੇ ਆਪਣੇ ਪਟਾਕੇ ਜਿਹੜੇ। ਡੇਰਾ ਬਾਬਾ ਨਾਨਕ ਸਿੱਖ ਤੇ ਇਸ ਵਾਰ ਕਾਹਦੀ ਦੀਵਾਲੀ ਆ? ਸਾਰਿਆਂ ਨੂੰ ਪਤਾ ਕਿ ਪਿਛਲੀ ਹੜ੍ਹਾਂ ਦੇ ਦੌਰਾਨ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡਾਂ ਦਾ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਫਸਲ ਮਾਰੀ ਗਈ ਹੈ। ਘਰ 'ਚ ਪੈਸਾ ਹੋਵੇ ਤਾਂ ਦੀਵਾਲੀ ਹੁੰਦੀ ਆ, ਤੇ ਜੇ ਘਰਾਂ ਦੇ ਹਾਲਾਤ ਹੀ ਇਸ ਤਰ੍ਹਾਂ ਦੇ, ਫਿਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੀਵਾਲੀ ਤੋਂ ਪਹਿਲਾਂ ਜਿਹੜਾ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀਗਾ, ਉਹ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਿੰਡਾਂ 'ਚ ਜਾ ਕੇ ਉਹਨਾਂ ਪਿੰਡਾਂ 'ਚ ਉਹਨਾਂ ਦੇ ਲੈ ਖਾਤੇ ਲੈ ਕੇ ਕੋਸ਼ਿਸ਼ ਕੀਤੀ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਪੈ ਜਾਣ ਔਰ ਦੀਵਾਲੀ ਲੋਕੀ ਆਪਣੀ ਖੁਸ਼ੀ ਨਾਲ ਤਿਉਹਾਰ ਜਿਹੜਾ ਮਨਾ ਸਕਣ।
ਅ, ਬਿਲਕੁਲ ਜੀ, ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਆਮ ਆਦਮੀ ਸਰਕਾਰ ਵੱਲੋਂ ਦੀਵਾਲੀ ਦੇ ਗਿਫਟ ਜਿਹੜੇ ਆਪਾਂ ਕਿਸਾਨਾਂ ਨੂੰ, ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਇਹ ਕਰ ਸਕਦੇ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀਹ ਹਜ਼ਾਰ ਦਾ ਮੁਆਵਜ਼ਾ ਦੇ ਕੇ ਪੂਰਾ ਕੀਤਾ। dainik savera ਟੀਵੀ, ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਗੁ- ਅਹ ਗੁਰਦੀਪ ਸਿੰਘ ਰੰਧਾਵਾ ਐਮਐਲਏ ਸਾਹਿਬ ਕੋਲ ਮੌਜੂਦ ਹਾਂ। ਉਹਨਾਂ ਨਾਲ ਗੱਲਬਾਤ ਕਰਨੀ ਹੈ ਦੀਵਾਲੀ ਨੂੰ ਲੈ ਕੇ ਕੀ ਅਹ, ਲ- ਅਹ, ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਪ੍ਰਬੰਧ ਆ ਔਰ ਅਸਤਬਾਜ਼ੀ ਤੋਂ ਰਹਿਤ ਦੀਵਾਲੀ ਕਿਵੇਂ ਮਨਾਈ ਜਾਂਦੀ ਹੈ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਅਹ ਦੀਵਾਲੀ ਦਾ ਤਿਉਹਾਰ ਆ, ਉਹ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਮੈਂ ਦੀਵਾਲੀ ਦੇ ਇਸ ਸ਼ੁਭ ਅਵਸਰ ਤੇ ਸਭ ਨੂੰ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਕਿ ਇਸ ਦਿਨ ਤੇ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ 'ਚ ਬਵੰਜਾ ਰਾਜਿਆਂ ਨੂੰ ਮੁਕਤ ਕਰਾ ਕੇ ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕਰਾ ਕੇ ਆਏ ਸੀਗੇ, ਤੇ ਸ੍ਰੀ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਤਾਂ ਇਸ ਦਿਨ ਤੇ ਆਏ ਸੀਗੇ। ਉਸ ਖੁਸ਼ੀ ਵਿੱਚ ਹਿੰਦੂ ਤੇ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਮੰਨਿਆ ਜਾਂਦਾ, ਬੰਦੀ ਛੋੜ ਦਿਵਸ ਨੂੰ ਕਿਹਾ ਜਾਂਦਾ। ਉਹਦੀ ਖੁਸ਼ੀ 'ਚ ਸੰਗਤਾਂ ਨੇ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ। ਤਾਂ ਮੈਂ ਸਾਰਿਆਂ ਨੂੰ ਕਹਿੰਦਾ ਕਿ ਆਤਿਸ਼ਬਾਜ਼ੀ ਜਿਹੜੀ ਆ ਉਹਦੇ ਨਾਲ ਪੋਲਿਊਸ਼ਨ ਬਹੁਤ ਹੁੰਦਾ, ਇਸ ਕਰਕੇ green diwali ਜਿਹੜੀ ਉਹ ਮਨਾਉਣੀ ਚਾਹੀਦੀ ਆ। ਤਾਂ ਮੈਂ ਆਪਣੇ ਵੱਲੋਂ ਦੁਬਾਰਾ ਸਾਰੇ ਹਿੰਦੂ, ਸਿੱਖ ਸਾਰਿਆਂ ਨੂੰ ਇਸ ਦੀਵਾਲੀ ਤੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਅ, ਸਰ, ਜਿਵੇਂ ਅਸਤਬਾਜ਼ੀ ਨੂੰ ਲੈ ਕੇ ਕਾਫੀ ਲੋਕਾਂ ਨੇ ਘਰਾਂ 'ਚ ਕਈਆਂ ਨੇ ਸਟੋਰ ਕੀਤੀ ਜਾਂ ਅ, ਬਾਜ਼ਾਰਾਂ ਦੇ ਵਿੱਚ ਇਸ ਵਾਰ ਜਿਹੜੀ ਮਨਾਹੀ ਹੈ ਸਰਕਾਰ ਵੱਲੋਂ, ਉਹ ਕਿੱਥੇ ਕਿਵੇਂ ਉਹਨਾਂ ਨੂੰ ਕਿੱਥੇ ਲਗਾਉਣੀ ਚਾਹੀਦੀ ਹੈ ਔਰ ਕਿਹੜੀ ਡਾਇਰੈਕਸ਼ਨ ਦੇ ਹਿਸਾਬ ਨਾਲ?
ਦੇਖੋ, ਜਿਹੜੀ ਦੀਵਾਲੀ ਆ, ਲੋਕਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ ਐਸਡੀਐਮ ਸਾਹਿਬ ਤੋਂ ਕਿ ਕਿਸੇ ਖੁੱਲੀ ਜਗ੍ਹਾ ਤੇ ਸਟਾਲ ਜਿਹੜੇ ਉਹ ਦੀਵਾਲੀ ਤੇ ਲਾ ਕੇ ਸ਼ਹਿਰ ਤੋਂ ਬਾਹਰ ਜਿੱਥੇ ਆਬਾਦੀ ਨਾ ਹੋਵੇ ਉੱਥੇ ਲਾਉਣਾ, ਕਿ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਹੋਣ ਤੋਂ ਬਚ ਸਕੇ। ਇਸ ਕਰਕੇ ਸਾਰਿਆਂ ਨੂੰ ਮੇਰੀ ਇਹ ਅਪੀਲ ਹੈ ਕਿ ਜਿਹੜੇ ਵੀ ਹੈਗੇ ਉਹ ਪਰਮਿਸ਼ਨ ਲੈ ਕੇ ਆਪਣੇ ਪਟਾਕੇ ਜਿਹੜੇ। ਡੇਰਾ ਬਾਬਾ ਨਾਨਕ ਸਿੱਖ ਤੇ ਇਸ ਵਾਰ ਕਾਹਦੀ ਦੀਵਾਲੀ ਆ? ਸਾਰਿਆਂ ਨੂੰ ਪਤਾ ਕਿ ਪਿਛਲੀ ਹੜ੍ਹਾਂ ਦੇ ਦੌਰਾਨ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡਾਂ ਦਾ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਫਸਲ ਮਾਰੀ ਗਈ ਹੈ। ਘਰ 'ਚ ਪੈਸਾ ਹੋਵੇ ਤਾਂ ਦੀਵਾਲੀ ਹੁੰਦੀ ਆ, ਤੇ ਜੇ ਘਰਾਂ ਦੇ ਹਾਲਾਤ ਹੀ ਇਸ ਤਰ੍ਹਾਂ ਦੇ, ਫਿਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੀਵਾਲੀ ਤੋਂ ਪਹਿਲਾਂ ਜਿਹੜਾ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀਗਾ, ਉਹ ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਪਿੰਡਾਂ 'ਚ ਜਾ ਕੇ ਉਹਨਾਂ ਪਿੰਡਾਂ 'ਚ ਉਹਨਾਂ ਦੇ ਲੈ ਖਾਤੇ ਲੈ ਕੇ ਕੋਸ਼ਿਸ਼ ਕੀਤੀ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਜਿਹੜੇ ਪੈ ਜਾਣ ਔਰ ਦੀਵਾਲੀ ਲੋਕੀ ਆਪਣੀ ਖੁਸ਼ੀ ਨਾਲ ਤਿਉਹਾਰ ਜਿਹੜਾ ਮਨਾ ਸਕਣ।
ਬਿਲਕੁਲ ਜੀ, ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜਿਨ੍ਹਾਂ ਦਾ ਕਹਿਣਾ ਵੀ ਆਮ ਆਦਮੀ ਸਰਕਾਰ ਵੱਲੋਂ ਦੀਵਾਲੀ ਦੇ ਗਿਫਟ ਜਿਹੜੇ ਆਪਾਂ ਕਿਸਾਨਾਂ ਨੂੰ, ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਇਹ ਕਰ ਸਕਦੇ, ਪਰ ਫਿਰ ਵੀ ਜਿੰਨੇ ਜੋਗੇ ਹੈਗੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀਹ ਹਜ਼ਾਰ ਦਾ ਮੁਆਵਜ਼ਾ ਦੇ ਕੇ ਪੂਰਾ ਕੀਤਾ।